ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣਦਾ ਤਿਆ ਮਾਣਦਾ ਤਿਆ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣਦਾ ਤਿਆ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣਦਾ ਤਿਆ ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ ਆ ਪੌਂਟਾ ਸਹਿਬ ਕਵੀ ਸੀ ਦਿਵਾਨਾ ਲਾ ਰਹੇ ਸੰਗਤਾਂ ਦੇ ਵਿੱਚ ਦਾ ਤੇ ਸੋਬਾ ਪਾ ਰਹੇ ਸੰਗਤਾਂ ਦੇ ਵਿੱਚ ਦਾ ਤੇ ਸੋਬਾ ਪਾ ਰਹੇ ਨਿਮਾ ਨਿਮਾ ਬਾਜਾਂ ਵਾਲਾ ਮੁੱਖੋਂ ਹੱਸਦਾ ਨਿਮਾ ਨਿਮਾ ਬਾਜਾਂ ਵਾਲਾ ਮੁੱਖੋਂ ਹੱਸਦਾ ਬੋਲ ਜੋ ਗਲਾਬੀ ਕੋਜ ਕਹਿਣਾ ਚਾਹੁੰਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾ ਸੰਗਤਾ ਚ ਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾ ਸੰਗਤਾ ਚ ਗਾਉਂਦੇ ਹਾਂ ਹਾਂ ਟਾਲਾ ਨਾਲ ਮੋਰਾ ਵਰ ਪਾਉਣ ਡਾਲਾ ਨਾਲ ਮੋਰਾ ਵਰਤਉਣ ਵਾਲਿਆ ਕਵੀਆਂ ਨੂੰ ਗਲ ਨਾਲ ਲਾਉਣ ਵਾਲਿਆ ਕਵੀਆਂ ਨੂੰ ਗਲ ਨਾਲ ਲਾਉਣ ਵਾਲਿਆ ਕੋਣੇ ਦੁਤਾਰੇ ਜਦੋਂ ਬੈਤ ਗਾਵੀਏ ਆਵੰਦਾ ਆਨੰਦ ਦੀ ਉੱਚੀ ਟਾਰਾਂ ਲਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ ਦੇਤਾ ਤੋਂ ਕਵੀਸ਼ਰਾਂ ਨੂੰ ਮਾਣਦਾ ਧਿਆ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ ਹਾ ਤੋੜ ਦਿੱਤਾ ਪਿਤਾ ਦਿੱਲੀ ਦਰਬਾਰ ਨੂੰ ਝੁਕਣਾ ਪਿਆ ਸਿੱਖ ਨੂੰ ਤਲਵਾਰ ਨੂੰ ਝੁਕਣਾ ਪਿਆ ਸਿੱਖ ਨੂੰ ਤਲਵਾਰ ਨੂੰ ਉੱਭੜੇ ਈ ਅਲਾ ਸਤੀ ਦਾਸ ਸਰਦਾ ਅੱਖਾਂ ਅੱਗੇ ਸੀਨੇ ਆਰੇ ਦਾ ਲਿਆਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾਲ ਸੰਗ ਤਾਂ ਚ ਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ ਅਮਰਤ ਦੇ ਕੇ ਖਾਲਸਾ ਸੁਜਾਲਿਆ ਆਪਣਾ ਹੀ ਰੂਪ ਸਿੰਘਾਂ ਨੂੰ ਬਣਾ ਲਿਆ ਆਪਣਾ ਹੀ ਰੂਪ ਸਿੰਘਾਂ ਨੂੰ ਬਣਾ ਲਿਆ ਦਾਤਿਆ ਮੌਤ ਕੋਲੋਂ ਡਰ ਕਦੇ ਨਹੀਂ ਆਉਂਦਾ ਗਾਤਰੇ 'ਚ ਜਿਨੋਂ ਤਲਵਾਰ ਪਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾਲ ਸੰਗਤਾ 'ਚ ਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾ ਸੰਗਤਾ ਚ ਗਾਉਂਦੇ ਹਾਂ ਵੱਡੇ ਪੁੱਤ ਵਾਰ ਸ਼ੁਕਰ ਮਨਾਉਂਦ ਰਿਆ ਮੱਖ ਵਿੱਚੋਂ ਖੁਸ਼ੀ ਦੇ ਜਕਾਰੇ ਲਾਉਂਦਾ ਰਿਆ ਮੱਖ ਵਿੱਚੋਂ ਖੁਸ਼ੀ ਦੇ ਜਕਾਰੇ ਲਾਉਂਦਾ ਰਿਆ ਮਾਛੀਵਾੜੇ ਮਾਹੀ ਜੀ ਨੇ ਸਾਧ ਗਾਦਤੇ ਮਾਛੀਵਾੜੇ ਮਾਹੀ ਜੀ ਨੇ ਸਾਧ ਗਾਦਤੇ ਵੇਖ ਸੀਨ ਨੀਰ ਅੱਖਾਂ ਚੋਂ ਵਹਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣਦਾ ਧਿਆ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣਦਾ ਧਿਆ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ ਜੋਰਾਵਾਰ ਫਤਿਹ ਸਿੰਘ ਛੋਟੇ ਲਾਲ ਜੋਰਾਵਾਰ ਫਤਿਹ ਸਿੰਘ ਹਾਂ ਜੋਰਾਵਾਰ ਫਤਿਹ ਸਿੰਘ ਹਾਂ ਜੋਰਾਵਾਰ ਫਤਿਹ ਸਿੰਘ ਛੋਟੇ ਲਾਲ ਜੋ ਛੋਟੇ ਲਾਲ ਜੋ ਨੀਹਾਂ ਵਿੱਚ ਖੜ ਕਰ ਗਏ ਕਮਾਲ ਜੋ ਨੀਹਾਂ ਵਿੱਚ ਖੜ ਕਰ ਗਏ ਕਮਾਲ ਜੋ ਫਿਰ ਮਾਤਾ ਗੁਜਰੀ ਦੀ ਜਦੋਂ ਯਾਦ ਆ ਜਾਵੇ ਫਤੇਗੜ ਸਹਬ ਸੀਸ ਨੂੰ ਚਕਾਉਂਦੇ ਹਾਂ ਓ ਮਾਤਾ ਗੁਜਰੀ ਦੀ ਜਦੋਂ ਯਾਦ ਆਉਂਦੀ ਫਤੇਗੜ ਸਹਬ ਸੀਸ ਨੂੰ ਚਕਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਧਿਆ ਤੇਰੀ ਰਹਿਮਤ ਨਾ ਸੰਗਤਾ ਚ ਗਾਉਂਦੇ ਹਾਂ ਹਾਂ ਇੱਕ ਛਿੰਨ ਕੀਤੇ ਦਰਸ਼ ਦਿਖਾ ਦਿਓ ਹੀਰਾ ਸਿੰਘ ਕੋਲੋਂ ਕਵਤਾ ਲਿਖਾ ਦਿਓ ਹੀਰਾ ਸਿੰਘ ਕੋਲੋਂ ਕਵਤਾ ਲਿਖਾ ਦਿਓ ਫੇਰੀ ਆਖਰੀ ਸਮੇਂ ਤੇ ਖਰੀ ਸਮੇਤੇ ਚਰਨਾ ਨਾ ਲਾ ਲਿਓ ਤੇਰੀ ਦਾਲਤ ਚ ਅਰਜੀ ਲਗਾਉਂਦੇ ਹਾਂ ਦਿੱਤਾ ਤੂੰ ਕਵੀ ਸ਼ਰਾਂ ਨੂੰ ਮਾਣਦਾ ਧਿਆ ਤੇਰੀ ਰਹਿਮਤ ਨਾ ਸੰਗਤਾ ਚ ਗਾਉਂਦੇ ਹਾਂ ਦਿੱਤਾ ਤੂੰ ਕਵੀ ਸ਼ਰਾਂ ਨੂੰ ਮਾਣਦਾ ਧਿਆ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ